ਮੈਂ ਤੁਹਾਡੇ ਨਾਲ ਐਸਐਸਐਫ ਦੇ ਬਾਰੇ ਦੇ ਵਿੱਚ ਕੁਝ ਗੱਲਾਂ ਸ਼ੇਅਰ ਕਰਨੀਆਂ ਨੇ। ਅੱਜ ਦੋ ਸਾਲ ਪੂਰੇ ਹੋਏ ਨੇ ਸੜਕ ਸੁਰੱਖਿਆ ਫੋਰਸ ਜਿਹੜੀ ਬਣਾਈ ਗਈ ਸੀ। ਸੀਐਮ ਮਾਨ ਸਾਹਿਬ ਦਾ ਇਹ ਇੱਕ ਕਿਸਮ ਦੇ ਨਾਲ ਡ੍ਰੀਮ ਪ੍ਰੋਜੈਕਟ ਸੀਗਾ ਕਿ ਹਾਈਵੇਜ਼ ਦੇ ਉੱਤੇ ਜਿਹੜੀਆਂ ਜਾਨਾਂ ਜਾਂਦੀਆਂ ਨੇ ਐਕਸੀਡੈਂਟਾਂ ਦੇ ਕਰਕੇ, ਉਹਨੂੰ ਕਿਹੜੇ ਤਰੀਕੇ ਦੇ ਨਾਲ ਘਟਾਇਆ ਜਾ ਸਕੇ। ਕਈ ਸੂਬਿਆਂ ਨੇ ਕੁਝ ਕੋਸ਼ਿਸ਼ਾਂ ਕੀਤੀਆਂ ਨੇ, ਪਰ ਜਿਹੜੀਆਂ ਜਾਨਾਂ ਜਾਂਦੀਆਂ ਨੇ ਉਹਨਾਂ ਨੂੰ ਘਟਾਉਣ ਵਾਲੇ ਪਾਸੇ ਕੋਈ ਬਹੁਤਾ ਫਰਕ ਨਹੀਂ ਪਿਆ। ਦੋ ਸਾਲ ਪਹਿਲਾਂ ਸੜਕ ਸੁਰੱਖਿਆ ਫੋਰਸ ਜਿਹੜੀ ਉਹ ਹੋਂਦ ਦੇ ਵਿੱਚ ਆਈ ਸੀਗੀ ਔਰ ਵੀਹ ਸੌ ਤੇਈ ਦੇ ਵਿੱਚ ਜਦੋਂ ਇਹ ਹੋਂਦ ਦੇ ਵਿੱਚ ਆਉਂਦੀ ਆ, ਉਦੋਂ ਉੱਨੀ ਸੌ ਪਚਵੰਜਾ ਮੌਤਾਂ ਜਿਹੜੀਆਂ ਔਨ the spot ਹੋ ਰਹੀਆਂ ਸੀਗੀਆਂ ਔਰ ਵੀਹ ਸੌ ਚੌਵੀ ਦੇ ਵਿੱਚ ਇਹ ਮੌਤਾਂ ਦਾ ਅੰਕੜਾ ਜਿਹੜਾ ਉਹ ਘਟ ਕੇ ਦਸ ਸੌ ਸੋਲਾਂ ਰਹਿ ਗਿਆ ਔਰ ਨੌ ਸੌ ਚਾਲੀ ਜਾਨਾਂ ਬਚਾਈਆਂ ਜਾ ਸਕੀਆਂ ਸੜਕ ਸੁਰੱਖਿਆ ਫੋਰਸ ਦੀ ਵਜ੍ਹਾ ਕਰਕੇ। ਸੰਤਾਲੀ ਸੌ ਤੋਂ ਜਿਹੜਾ ਅੰਕੜਾ ਸੀਗਾ ਉਹ ਤੇਈ ਸੌ ਅਠੱਤੀ ਦੇ ਉੱਤੇ ਆ ਗਿਆ ਜੀ। ਲਗਭਗ ਅਠਤਾਲੀ ਪਰਸੈਂਟ, ਉਣਤਾਲੀ ਪਰਸੈਂਟ, ਕਰੀਬ ਕਰੀਬ ਪੰਜਾਹ ਪਰਸੈਂਟ ਦੇ ਨੇੜੇ ਇਹ ਅੰਕੜਾ ਜਿਹੜਾ ਉਹ ਚਲੇ ਗਿਆ, ਜਿਹੜੇ ਕਿ ਔਨ the spot ਮਾਰੇ ਜਾਂਦੇ ਸੀਗੇ ਲੋਕ ਸੜਕ ਹਾਦਸਿਆਂ ਦੇ ਵਿੱਚ ਪੰਜਾਬ ਦੀਆਂ ਸੜਕਾਂ ਦੇ ਉੱਤੇ। ਇਸ ਵੇਲੇ ਜਿਹੜੀਆਂ ਪੰਦਰਾਂ ਸੌ ਜਿਹੜੇ ਮੁਲਾਜ਼ਮ ਨੇ ਉਹ ਇਹਦੇ ਉੱਤੇ ਫੁੱਲ ਟਾਈਮ ਤਾਇਨਾਤ ਨੇ ਜੀ ਔਰ ਇਹ ਹਰ ਤੀਹ ਕਿਲੋਮੀਟਰ ਤੋਂ ਬਾਅਦ ਤੁਹਾਨੂੰ ਇੱਕ ਗੱਡੀ ਜਿਹੜੀ ਆ ਉਹ ਪੰਜਾਬ ਦੀ ਸੜਕ ਦੇ ਉੱਤੇ ਦਿਸਦੀ ਆ। ਉਹ ਗੱਡੀ ਜਿਹੜੀ ਕਿ ਫੁੱਲੀ ਇਕਵਿਪਡ ਹੈ, ਜਿਹੜੀ ਤੁਰੰਤ ਲੋੜ ਪੈਂਦੀ ਆ ਫਸਟ ਏਡ ਦੀ, ਤੇ ਚਾਹੇ ਜਿਹੜਾ ਕਟਰ ਵਗੈਰਾ ਜਿਹਦੇ ਵਿੱਚ ਗੱਡੀ ਕਈ ਵਾਰੀ ਕੱਟ ਕੇ ਉਹਦੇ ਵਿੱਚੋਂ ਬੰਦੇ ਕੱਢਣੇ ਪੈਂਦੇ ਆ, ਤਾਂ ਉਹਨਾਂ ਦੀ ਟ੍ਰੇਨਿੰਗ ਹੈ ਇਸ ਚੀਜ਼ ਦੇ ਵਾਸਤੇ ਕਿ ਜਦੋਂ ਸੜਕ ਹਾਦਸਾ ਹੁੰਦਾ ਉਹਦੇ ਉੱਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਹੁਣ ਤੀਹ ਕਿਲੋਮੀਟਰ ਤੇ ਤੁਹਾਨੂੰ ਪਹਿਲੀ ਗੱਡੀ ਮਿਲੀ, ਤੁਸੀਂ ਕਿਸੇ ਟਾਈਮ ਨੋਟਿਸ ਕਰਨਾ, ਜਦੋਂ ਤੁਸੀਂ ਅਗਲੇ ਤੀਹ ਕਿਲੋਮੀਟਰ ਤੱਕ ਜਾਓਗੇ ਤੁਹਾਨੂੰ ਦੂਸਰੀ ਗੱਡੀ ਹਾਈਵੇ ਦੇ ਉੱਤੇ ਕਿਤੇ ਨਾ ਕਿਤੇ ਜਿਹੜੀ ਉਹ ਖੜੀ ਹੋਈ ਮਿਲੂਗੀ ਔਰ ਉਹਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਤਿਆਰ ਬਰ ਤਿਆਰ ਬੈਠੇ ਹੋਏ ਮਿਲਣਗੇ। ਇਹ ਨਹੀਂ ਹੈ ਕਿ ਕਿਸੇ ਜਗ੍ਹਾ ਦੇ ਉੱਤੇ ਗੱਡੀ ਪਾਰਕ ਹੈ, ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਬੈਠੇ ਨੇ, ਤਾਂ ਕਿ ਜਦ ਜੇ ਉਹਨਾਂ ਨੂੰ ਮੂਵ ਕਰਨਾ ਪਏ ਤਾਂ ਸੈਕਿੰਡ ਜਿਹੜਾ ਕੋਈ ਸੈਕਿੰਡ ਵੀ ਉਹ ਜਾਇਆ ਨਾ ਜਾਵੇ।
ਇਸੇ ਕਰਕੇ ਇਸ ਟਾਈਮ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਗੱਡੀ ਹੈ, ਉਹ ਛੇ ਮਿੰਟ ਤੋਂ ਲੈ ਕੇ ਅੱਠ ਮਿੰਟ ਤੱਕ ਮੈਕਸਿਮਮ ਜਿਹੜੇ ਆ ਜੀ ਉਹ ਲੱਗਦੇ ਆ। ਤਕਰੀਬਨ ਤਕਰੀਬਨ ਛੇ ਤੋਂ ਸਾਢੇ ਛੇ ਮਿੰਟ ਤੱਕ ਜਿਹੜੀ ਆ ਉਹ ਗੱਡੀ ਪਹੁੰਚ ਜਾਂਦੀ ਆ। ਹਾਂ, ਕਿਸੇ ਜਗ੍ਹਾ ਦੇ ਉੱਤੇ ਕੋਈ ਮੁਸ਼ਕਲ ਆ ਗਈ ਤਾਂ ਹਾਰਡਲੀ ਤੁਸੀਂ ਡੇਢ ਮਿੰਟ ਹੋਰ ਲਾ ਲਓ ਜੀ। ਮਤਲਬ ਕਿ ਛੇ ਤੋਂ ਲੈ ਕੇ ਅੱਠ ਮਿੰਟ ਮੈਕਸਿਮਮ ਇਹਨੂੰ ਸੜਕ ਜਿਹੜਾ ਹਾਦਸਾ ਹੁੰਦਾ ਉਸ ਜਗ੍ਹਾ ਦੇ ਉੱਤੇ ਪਹੁੰਚਣ ਦੇ ਵਿੱਚ ਜਿਹੜੇ ਉਹ ਲੱਗਦੇ ਆ। ਔਰ ਜਿਹੜੀ ਇਹਦੇ ਉੱਤੇ ਫੋਰਸ ਲਾਈ ਗਈ ਆ, ਜਿਹੜਾ ਪੰਦਰਾਂ ਸੌ ਜਿਹੜੇ ਮੁਲਾਜ਼ਮ ਤਾਇਨਾਤ ਨੇ, ਉਹਨਾਂ ਨੂੰ ਕਿਸੇ ਹੋਰ ਡਿਊਟੀ ਦੇ ਵਿੱਚ ਤਬਦੀਲ ਨਹੀਂ ਕੀਤਾ ਗਿਆ। ਭਾਵ ਕਿ ਉਹਨਾਂ ਦੀ ਡਿਊਟੀ ਸਪੈਸ਼ਲੀ ਡੈਡੀਕੇਟਡ ਜਿਹੜੇ ਦੀ ਉਹ ਫੋਰਸ ਹੈ ਜਿਹੜੀ ਇੱਥੇ ਹੀ ਡਿਊਟੀ ਦੇ ਵਿੱਚ ਰਹੂਗੀ, ਚਾਹੇ ਉਹ ਵੀਆਈਪੀ ਡਿਊਟੀ ਹੈ ਜਾਂ ਕਿਤੇ ਹੋਰ ਹੈ, ਉਹਨਾਂ ਨੂੰ ਕਿਸੇ ਜਗ੍ਹਾ ਦੇ ਉੱਤੇ ਤਾਇਨਾਤ ਨਹੀਂ ਕੀਤਾ ਜਾਂਦਾ। ਮੈਂ ਇਹ ਵੀ ਦੱਸਦਾ ਕਿ ਜਿਹੜਾ ਛੇ ਮਿੰਟ ਤੋਂ ਲੈ ਕੇ ਅੱਠ ਮਿੰਟ ਤੱਕ ਦਾ ਹੈ ਪਹੁੰਚਣ ਦਾ ਸਮਾਂ, ਜੇ ਤੁਸੀਂ ਵਿਦੇਸ਼ਾਂ ਦਾ ਲਓਗੇ ਤਾਂ ਲਗਭਗ ਉਹਦੇ ਨੇੜੇ ਤੇੜੇ ਅਸੀਂ ਜਿਹੜਾ ਜੀ ਉਹ ਪਹੁੰਚ ਗਏ ਆ। ਇਹ ਗੱਡੀ ਜਿਹੜੀ ਆ ਤੁਰੰਤ ਉੱਥੇ ਪਹੁੰਚ ਜਾਂਦੀ ਹੈ। ਔਰ ਜਿਹੜੇ A I ਦੇ ਨਾਲ ਇਹ ਸਿਸਟਮ ਜਿਹੜਾ ਉਹ ਜੁੜਿਆ ਹੋਇਆ, ਭਾਵ ਕਿ ਜਿਹੜੀ ਲੇਟੈਸਟ ਟੈਕਨੋਲੋਜੀ ਆ ਉਹਦੀ ਵੀ ਮਦਦ ਜਿਹੜੀ ਇਹਦੇ ਵਿੱਚ ਲਈ ਜਾ ਰਹੀ ਆ, ਔਰ ਬੈਕ ਐਂਡ ਦੇ ਉੱਤੇ ਜਿਹੜੀ ਇਹਨਾਂ ਨੂੰ ਸਪੋਰਟ ਮਿਲਦੀ ਹੈ ਉਹਦੀ ਵਜ੍ਹਾ ਕਰਕੇ ਇਹ ਸੰਭਵ ਹੋ ਸਕਦਾ ਹੋ ਰਿਹਾ ਕਿ ਛੇ ਮਿੰਟ ਤੋਂ ਲੈ ਕੇ ਅੱਠ ਮਿੰਟ ਤੱਕ ਹਾਦਸੇ ਵਾਲੀ ਜਗ੍ਹਾ ਦੇ ਉੱਤੇ ਇਹ ਜਿਹੜੀਆਂ ਗੱਡੀਆਂ ਨੇ, ਹਿਲਿਕਸ ਗੱਡੀਆਂ, ਉਹ ਪਹੁੰਚ ਜਾਂਦੀਆਂ ਨੇ। ਤੁਸੀਂ ਅਕਸਰ ਟਰੈਵਲ ਕਰਦੇ ਹੋ, ਤੁਸੀਂ ਹਰ ਹਾਈਵੇ ਦੇ ਉੱਤੇ ਕਿਤੇ ਨਾ ਕਿਤੇ ਇਹ ਗੱਡੀ ਖੜੀ ਜਿਹੜੀ ਉਹ ਦੇਖਦੇ ਹੋਵੋਗੇ। ਔਰ ਸਭ ਤੋਂ ਤਸੱਲੀ ਵਾਲੀ ਗੱਲ ਇਹ ਆ, ਤੁਸੀਂ ਇਹ ਦੇਖੋ, ਜਿਹਦੇ ਘਰ ਦਾ ਜੀ ਬਚ ਗਿਆ ਹਾਦਸੇ ਦੇ ਵਿੱਚ, ਉਹਨੂੰ ਹੋਰ ਕੀ ਜਿਹੜਾ ਚਾਹੀਦਾ? ਤੋਂ ਪੰਜਾਹ ਪਰਸੈਂਟ ਤੱਕ ਜਿਹੜੀ ਮੌਤ ਦਰ ਹੈ ਉਹ ਘਟ ਚੁੱਕੀ ਆ ਪਿਛਲੇ ਦੋ ਸਾਲਾਂ ਦੇ ਵਿੱਚ।